ਮੁੱਠੇ ਕੂੜਿ ਮੁਠੀ ਕੂੜਿਆਰਿ। O woman, the false ones are being cheated by falsehood. ਮੁੱਠੇ ਕੂੜ, ਕਹਿੰਦੇ ਕਿ ਆਪਣੇ ਮੂਧੇ ਮੂੰਹ ਗਿਰ ਕੇ, ਮੂੰਹ ਦੇ ਵਿੱਚੋਂ ਜਿਨ੍ਹਾਂ ਨੇ ਅਪਸ਼ਬਦਾਵਲੀ ਬੋਲੀ ਤੇ ਜਿਨ੍ਹਾਂ ਨੇ ਮੁੱਠੇ ਕੂੜਿਆਰ, ਜਿਨ੍ਹਾਂ ਕੇ ਜਿਨ੍ਹਾਂ ਨੇ ਆਪਣੀਆਂ ਮੁੱਠੀਆਂ ਦੇ ਵਿੱਚ ਵੀ ਕੂੜਿਆਰ ਮਤਲਬ ਕੂੜੇ ਸੌਦੇ ਕੀਤੇ ਨੇ ਨਾ, ਜੀਵ ਆਤਮਾ, ਇਹ ਵੂਮੈਨਸ, ਉਹ ਮੇਰੀ ਗੱਲ ਯਾਦ ਰੱਖੀਂ, ਉਹ ਇਸਤਰੀਆਂ ਹੋਣ ਤੇ ਚਾਹੇ ਉਹ ਪੁਰਸ਼ ਹੋਣ, ਉਹ ਆਪਣੇ ਜੀਵਨ ਦੇ ਵਿੱਚ ਮੂਧੇ ਮੂੰਹ ਇਸ ਤਰ੍ਹਾਂ ਗਏ ਨੇ ਕਿ ਇਹ ਇੱਕ ਸੰਦੇਸ਼ ਦੇ ਕੇ ਗਏ ਨੇ ਕਿ ਇਹ ਦੁਨਿਆਵੀ ਜਿੰਨੀ ਵੀ ਦੌਲਤ ਹੈ, ਕੂੜ ਹੈ। ਵੱਡੇ ਵੱਡੇ ਰਾਜੇ ਮਹਾਰਾਜੇ ਇਹ ਗੱਲ ਕਹਿ ਗਏ ਕਿ ਦੁਨੀਆ ਜਿੱਤ ਕੇ ਵੀ ਇਹ ਗੱਲ ਕਹਿ ਗਏ ਕਿ ਨਾਲ ਕੁਛ ਨਹੀਂ ਜਾਣਾ, ਮੂਧੇ ਮੂੰਹ ਤੇ ਏਦਾਂ ਮੁੱਠੀਆਂ ਬਾਹਰ ਆਪਣੇ ਤਬੂਜ਼ਾਂ ਤੋਂ ਉਹਨਾਂ ਨੇ ਕਢਵਾਈਆਂ ਏਦਾਂ ਬਾਹਰ, ਤੇ ਮੇਰੇ ਹੱਥ ਬਾਹਰ ਰੱਖਿਓ ਤੇ ਮੈਂ ਇਹ ਸੰਦੇਸ਼ ਦੇ ਦੇਵਾਂ ਕਿ ਨਾਲ ਕੁਛ ਵੀ ਨਹੀਂ ਜਾਣਾ। ਤੇ ਉਹ ਰਾਜੇ ਮਹਾਰਾਜੇ ਸਿਕੰਦਰ ਵਰਗਿਆਂ ਦੀਆਂ ਸਟੋਰੀਆਂ ਨਹੀਂ ਪੜ੍ਹੀਆਂ? ਤੇ ਮਹਾਰਾਜ ਜੀ ਕਹਿੰਦੇ ਕਹਿੰਦੇ ਕਿ ਆਪਣੇ ਜੀਵਨ ਦੇ ਵਿੱਚ ਅਜਿਹੀ ਉਹ ਗੱਲ ਨੂੰ ਯਾਦ ਰੱਖੀਂ, ਤੇਰੇ ਕੋਲ ਤਾਂ ਉਹ ਰਾਜੇ ਮਹਾਰਾਜਿਆਂ ਜਿੰਨੀ ਵੀ ਦੌਲਤ ਨਹੀਂ, ਤੂੰ ਭੋਰਾ ਭਰ ਦਾ ਹੰਕਾਰ ਕਰੀ ਜਾਣਾ। ਛੱਡ ਦੇ ਬੰਦਿਆ ਹੰਕਾਰ, ਨਾਲ ਕੁਛ ਨਹੀਂ ਜਾਣਾ।